ਸਤਨਾਮ ਸਤਨਾਮ ਵਾਹਿਗੁਰੂ ਸਤਨਾਮ ਸਤਨਾਮ ਵਾਹਿਗੁਰੂ ਸਤਨਾਮ ਸਤਨਾਮ ਵਾਹਿਗੁਰੂ ਸਤਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਬਖਸ਼ਿਸ਼ ਸਦਕਾ ਲੜੀਵਾਰ ਸ਼ਬਦ ਵਿਚਾਰ ਅੱਜ ਅੰਗ ਹੈ ਤਿੰਨ ਸੌ ਪਚੱਤਰ। ਸੱਚੇ ਪਾਤਸ਼ਾਹ ਅਗਲਾ ਸ਼ਬਦ ਬਖਸ਼ਿਸ਼ ਕਰਦੇ ਨੇ। ਆਸਾ ਮਹੱਲਾ ਪੰਜਵਾਂ। ਜੈਸੇ ਕਿਰਸਾਨ ਬੋਵੈ ਕਿਰਸਾਨੀ, ਕਾਚੀ ਪਾਕੀ ਬਾਢ ਪੁਰਾਨੀ। ਜੋ ਜਨਮੈ ਸੋ ਜਾਨੋ ਮੂਆ, ਗੋਬਿੰਦ ਭਗਤ ਅਸਥਿਰ ਹੈ ਥੀਆ। ਰਹਾਉ। ਸ਼ਹੀਦਾਂ ਦੇ ਸਰਤਾਜ, ਬਾਣੀ ਦੇ ਬੋਹਿਥ, ਸ਼ਾਂਤੀ ਦੇ ਪੁੰਜ, ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਆਸਾ ਰਾਗ ਵਿੱਚ ਸੱਚੇ ਪਾਤਸ਼ਾਹ ਨੇ ਸ਼ਬਦ ਬਖਸ਼ਿਸ਼ ਕੀਤਾ ਹੈ। ਜੈਸੇ ਕਿਰਸਾਨ ਬੋਵੈ ਕਿਰਸਾਨੀ। ਮਹਾਰਾਜ ਉਦਾਹਰਨ ਦਿੰਦੇ ਨੇ ਕਿ ਜਿਸ ਤਰ੍ਹਾਂ ਕਿਸਾਨ ਖੇਤੀ ਕਰਦਾ ਹੈ, ਉਹ ਆਪਣੀ ਮਰਜ਼ੀ ਨਾਲ ਜਦੋਂ ਚਾਹਵੇ ਕੱਚੀ ਪੱਕੀ ਵੱਢ ਸਕਦਾ ਹੈ। ਇਸੇ ਤਰ੍ਹਾਂ ਉਸ ਮਾਲਕ ਨੇ ਇਹ ਸੰਸਾਰ ਪੈਦਾ ਕੀਤਾ ਹੈ, ਇਹ ਉਹਦੀ ਮਰਜ਼ੀ ਹੈ, ਉਹ ਕਦੋਂ ਲੈ ਜਾਏ ਇਹਦੇ ਬਾਰੇ ਕੋਈ ਭਰੋਸਾ ਨਹੀਂ ਹੈ। ਕਈ ਬਚਪਨ ਵਿੱਚ ਹੀ, ਕਈ ਜਵਾਨੀ ਵਿੱਚ, ਕਈ ਬੁਢਾਪੇ ਵਿੱਚ, ਕਈ ਮੌਤ ਨੂੰ ਤਰਸਦੇ ਪਏ ਨੇ। ਇਹਦੇ ਬਾਰੇ ਹੁਣ ਤੱਕ ਕੋਈ ਜਾਣ ਨਹੀਂ ਸਕਿਆ। ਮਹਾਰਾਜ ਕਹਿੰਦੇ ਕਾਚੀ ਪਾਕੀ ਬਾਢ ਪੁਰਾਣੀ, ਉਹ ਕੱਚੀ ਪੱਕੀ ਜਦੋਂ ਮਰਜ਼ੀ ਵੱਢ ਸਕਦਾ ਹੈ। ਇਸ ਕਰਕੇ ਮਹਾਰਾਜ ਚੇਤੇ ਕਰਾਉਂਦੇ ਨੇ ਕਿ ਮੌਤ ਕਦੋਂ ਵੀ ਆ ਸਕਦੀ ਹੈ। ਤੇ ਮਹਾਰਾਜ ਕਹਿੰਦੇ ਜਿਨੀ ਚੱਲਣ ਜਾਣਿਆ ਸੇ ਕਿਉ ਕਰੇ ਬਿਥਾਰ। ਉਹ ਫਿਰ ਖਿਲਾਰੇ ਨਹੀਂ ਪਾਉਂਦੇ। ਤੇ ਜਿਨ੍ਹਾਂ ਨੂੰ ਮੌਤ ਦੀ ਸਮਝ ਆ ਗਈ, ਤੇ ਮਨੁੱਖ ਨੇ ਜਿਹੜੇ ਅਸੀਂ ਲੋਕ ਜਿਹੜੇ ਆ, ਅਸੀਂ ਖਾਣ ਪੀਣ ਤੱਕ ਹੀ ਸੀਮਿਤ ਹੋਏ ਆ। ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ ਮਰਨਾ।
ਜਿਸ ਨੂੰ ਮੌਤ ਚੇਤੇ ਹੈ, ਜਿਸ ਨੂੰ ਜਾਣਾ ਚੇਤੇ ਹੈ, ਉਹ ਵਾਹਿਗੁਰੂ ਅਕਾਲ ਪੁਰਖ ਨਾਲ ਜੁੜਿਆ ਹੋਇਆ, ਕਿਉਂਕਿ ਮੌਤ ਦਾ ਭੈ ਨਹੀਂ ਹੈ। ਉਹ ਉਸ ਮੌਤ ਨੂੰ ਅਟੱਲ ਜਾਣਦੇ ਨੇ, ਪਤਾ ਉਹਨਾਂ ਨੂੰ ਇਸ ਗੱਲ ਦਾ ਕਿ ਜਾਣਾ ਹੈ। ਬਿਲਕੁਲ ਉਸੇ ਤਰ੍ਹਾਂ ਜਦੋਂ ਅਸੀਂ ਕਿਰਾਏ ਤੇ ਮਕਾਨ ਲੈਂਦੇ ਹੁੰਦੇ ਹਾਂ, ਰਹਿੰਦੇ ਹਾਂ ਜਿੱਥੇ, ਆਪਾਂ ਨੂੰ ਪਤਾ ਕਿ ਮਕਾਨ ਸਾਡਾ ਨਹੀਂ ਹੈ, ਅਸੀਂ ਇਹਨੂੰ ਛੱਡਣਾ ਹੈ। ਮਾਲਕ ਕਦੋਂ ਵੀ ਕਹਿ ਸਕਦਾ ਹੈ ਕਿ ਤੁਸੀਂ ਖਾਲੀ ਕਰ ਦਿਓ, ਤੇ ਉਦੋਂ ਫਿਰ ਅਸੀਂ ਬਹੁਤਾ ਖਿਲਾਰਾ ਨਹੀਂ ਪਾਉਂਦੇ, ਅਸੀਂ ਬਹੁਤਾ ਸਮਾਨ ਨਹੀਂ ਬਣਾਉਂਦੇ ਉਦੋਂ। ਬਿਲਕੁਲ ਇਸੇ ਤਰ੍ਹਾਂ ਹੀ ਸਾਡਾ ਮੋਹ ਨਹੀਂ ਹੁੰਦਾ ਉਹਦੇ ਨਾਲ। ਜਿਹੜੇ ਗੁਰਮੁਖ ਜਨ ਨੇ, ਜਿਹੜੇ ਸਿਮਰਨ ਵਾਲੇ ਨੇ, ਉਹਨਾਂ ਨੂੰ ਪਤਾ ਹੈ ਕਿ ਇਹ ਦੇਹੀ ਕਦੋਂ ਵੀ ਛੱਡਣੀ ਪੈ ਸਕਦੀ, ਇਸ ਦੇਹੀ ਦਾ ਮੋਹ ਨਹੀਂ, ਉਸ ਫਿਰ ਦੇਹੀ ਦਾ ਫਾਇਦਾ ਲੈਂਦੇ ਨੇ। ਉਹ ਉਹ ਸਿਮਰਨ ਨਾਲ ਜੁੜਦੇ ਨੇ, ਉਸ ਮੌਤ ਨੂੰ ਨਿਰਭੈ ਹੋ ਕੇ ਵਾਹਿਗੁਰੂ ਅਕਾਲ ਪੁਰਖ ਨਾਲ ਜੁੜਦੇ ਨੇ। ਜੋ ਜਨਮੈ ਸੋ ਜਾਨੂ ਮੂਆ। ਮਹਾਰਾਜ ਕਹਿੰਦੇ ਜਿਹੜਾ ਜਨਮਿਆ ਉਹਨੇ ਮਰਨਾ ਹੈ। ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੈ ਕਾਲ। ਨਾਨਕ ਹਰ ਗੁਣ ਗਾਏ ਲੇ, ਛਾਡ ਸਗਲ ਜੰਜਾਲ। ਮਹਾਰਾਜ ਸਮਝਾਉਂਦੇ ਨੇ ਕਿ ਜੇ ਅਸੀਂ ਜਨਮੇ ਆ ਤਾਂ ਮੌਤ ਵੀ ਹੈ, ਇਹ 'ਚ ਕੋਈ ਸ਼ੱਕ ਨਹੀਂ, ਜਾਣਾ ਹੈ। ਕਿੱਥੇ ਜਾਣਾ ਹੈ ਬਸ ਇਹ ਨਹੀਂ ਪਤਾ। ਇਹੀ ਤੇ ਪਤਾ ਕਰਨਾ ਕਿ ਅਸੀਂ ਜਾਣਾ ਕਿੱਥੇ ਹੈ, ਅਸੀਂ ਕਿਉਂ ਆਏ ਹਾਂ, ਕਾਹਦੇ ਵਾਸਤੇ ਆਏ ਹਾਂ, ਕੀ ਕਰਨ ਆਏ ਹਾਂ, ਕੀ ਕੀਤਾ ਹੈ। ਐਸੀ ਗੱਲ ਨਹੀਂ ਕਿ ਸਾਨੂੰ ਨਹੀਂ ਪਤਾ। ਆਪਣੀ ਸੁਰਤ ਤੋਂ ਲੈ ਕੇ ਹੁਣ ਤੱਕ ਤੇ ਸਾਨੂੰ ਪਤਾ ਹੈ ਕਿ ਅਸੀਂ ਜੋ ਕੁਝ ਕੀਤਾ ਹੈ। ਮਨ ਜਾਣਤ ਸਭ ਬਾਤ, ਜਾਣਤ ਹੀ ਔਗਣ ਕਰੈ, ਕਾਹੇ ਕੀ ਕੁਸਲਾਤ ਹਾਥ ਦੀਪ ਕੂਏ ਪਰੈ। ਸਭ ਕੁਝ ਜਾਣਦਿਆਂ ਹੋਇਆਂ ਵੀ ਅਸੀਂ ਕਰਮ ਕਰੀ ਜਾਂਦੇ ਹਾਂ। ਕਿਉਂ? ਕਿਉਂਕਿ ਕਿਰਤ ਕਰਮ ਹੈ ਸਾਡਾ, ਹੈ ਸਾਡਾ ਸੁਭਾਅ ਬਣ ਗਿਆ, ਜਿਹਦੇ ਕਰਕੇ ਅਸੀਂ ਉਸ ਮਾਲਕ ਤੋਂ ਵਿਛੜ ਗਏ। ਤੇ ਪੰਚਮ ਪਾਤਸ਼ਾਹ ਬਾਣੀ ਸਮਝਾਉਂਦੇ ਨੇ ਸਾਨੂੰ ਇਹ ਗੱਲ ਨੂੰ ਕਿ ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਤੁਸੀਂ ਕਿਰਪਾ ਕਰੋ, ਬਖਸ਼ਿਸ਼ ਕਰੋ ਪ੍ਰਭੂ ਜੀ, ਅਸੀਂ ਆਪਣੇ ਸੁਭਾਅ ਕਰਕੇ, ਅਸੀਂ ਆਪਣੇ ਕੀਤੇ ਕਰਮਾਂ ਕਰਕੇ, ਕਸੂਰ ਸਾਡਾ ਹੀ ਹੈ। ਤੂੰ ਨਹੀਂ ਸਾਨੂੰ ਭੁੱਲਿਆ, ਅਸੀਂ ਤੈਨੂੰ ਭੁੱਲ ਬੈਠੇ। ਅਸੀਂ ਇਸ ਮੋਹ ਮਾਇਆ ਦੇ ਚੱਕਰਾਂ ਵਿੱਚ ਪੈ ਕੇ ਅਸੀਂ ਉਲਝ ਕੇ ਰਹਿ ਗਏ, ਅਸੀਂ ਆਪਣਾ ਜੀਵਨ ਮਨੋਰਥ ਭੁੱਲ ਗਏ। ਇਸ ਕਰਕੇ ਮਹਾਰਾਜ ਕਹਿੰਦੇ ਭਾਈ ਗੋਬਿੰਦ ਭਗਤ ਸਥਿਰ ਹੈ ਥੀਆ। ਜਿਹੜੇ ਗੋਬਿੰਦ ਭਗਤ ਕਰਨ ਵਾਲੇ ਨੇ, ਭਗਤੀ ਨੇ, ਖੋਜੀ ਨੇ ਜਿਹੜੇ, ਉਹ ਸਥਿਰ ਹੋ ਗਏ। ਉਹਨਾਂ ਦਾ ਮਨ ਹੁਣ ਡੋਲਦਾ ਨਹੀਂ। ਉਹਨਾਂ ਨੂੰ ਪਤਾ ਹੈ ਕਿ ਇਹ ਸਾਡੇ ਲਈ ਸਮਾਂ ਮਾਇਆ ਜਿਹੜੀ ਗੁਜਰਾਨ ਹੈ, ਉਹ ਮਾਇਆ ਗੁਜਰਾਨ ਹੈ। ਅਸੀਂ ਬੱਸ 'ਚ ਬੈਠਦੇ ਹਾਂ, ਜੇ ਅਸੀਂ ਇਹ ਸਮਝੀ ਬੈਠੀਏ ਕਿ ਬੱਸ ਸਾਡੀ ਹੈ, ਨਹੀਂ, ਉਹ ਤੇ ਸਾਨੂੰ ਮੁਸਾਫਰ ਤੱਕ, ਮੰਜ਼ਿਲ ਤੱਕ ਜਾਣ ਲਈ ਹੈ ਬਸ, ਹੋਰ ਕੁਝ ਨਹੀਂ। ਉਸ ਤੋਂ ਬਾਅਦ ਜਦੋਂ ਸਾਡੀ ਮੰਜ਼ਿਲ ਆ ਜਾਏ ਅਸੀਂ ਉਹਨੂੰ ਛੱਡ ਦਿੰਦੇ ਹਾਂ। ਉਹ ਬੱਸ ਸਾਡੀ ਨਹੀਂ ਹੁੰਦੀ, ਇਹ ਸਰੀਰ ਸਾਡਾ ਨਹੀਂ ਹੈ। ਇਹ ਸਰੀਰ ਤੇ ਸਾਨੂੰ ਉਸ ਮੰਜ਼ਿਲ ਤੱਕ ਲਿਜਾਣ ਵਾਸਤੇ ਹੈ। ਇਹ ਗੱਲ ਵੱਖਰੀ ਹੈ ਕਿ ਅਸੀਂ ਆਪਣੇ ਅੰਦਰ ਕਦੇ ਗਏ ਹੀ ਨਹੀਂ, ਆਪਣੇ ਨਿੱਜ ਘਰ ਵਿੱਚ ਤੇ ਕਦੇ ਗਏ ਹੀ ਨਹੀਂ ਅਸੀਂ ਸੁੱਖ ਨਾਲ।
ਇਹ ਗੱਲ ਸਮਝਾਉਂਦੇ ਨੇ ਪਾਤਸ਼ਾਹ, ਜਿਹੜੇ ਭਗਤੀ ਕਰਨ ਵਾਲੇ, ਜਿਹੜੇ ਖੋਜੀ ਨੇ, ਜਿਹੜੇ ਸਿਮਰਨ ਕਰਨ ਵਾਲੀਆਂ ਰੂਹਾਂ ਨੇ, ਉਹ ਫਿਰ ਸਥਿਰ ਹੋ ਗਈਆਂ, ਉਹ ਉਹਨਾਂ ਦੀ ਭਟਕਣਾ ਖਤਮ ਹੋ ਗਈ। ਰਹਾਉ। ਦਿਨ ਤੇ ਸਰ ਪਰ ਪੌਸੀ ਰਾਤ, ਰਹਿਣ ਗਈ ਫਿਰ ਹੋਏ ਪ੍ਰਭਾਤ। ਇਹ ਜ਼ਿੰਦਗੀ ਦਾ ਚੱਕਰ ਚੱਲਦਾ ਪਿਆ। ਜੇ ਦਿਨ ਚੜ੍ਹਿਆ ਤੇ ਰਾਤ ਵੀ ਆਏਗੀ, ਜੇ ਰਾਤ ਹੈ ਤਾਂ ਦਿਨ ਵੀ ਚੜ੍ਹੇਗਾ, ਜੇ ਜਨਮ ਹੈ ਤਾਂ ਮੌਤ ਹੈ, ਮੌਤ ਹੈ ਦੁਬਾਰਾ ਜਨਮ ਫਿਰ ਹੈ। ਇਸ ਤਰ੍ਹਾਂ ਹੀ ਜੰਮਣ ਮਰਨ ਦੇ ਗੇੜ 'ਚ ਇਨਸਾਨ ਪਿਆ ਹੋਇਆ। ਮਾਇਆ ਮੋਹਿ ਸੋਇ ਰਹੇ ਅਭਾਗੇ, ਗੁਰ ਪ੍ਰਸਾਦ ਕੋ ਵਿਰਲਾ ਜਾਗੇ। ਪਰ ਮੂਰਖ ਬੇਭਾਗ ਮਾਇਆ ਦੇ ਮੋਹ ਵਿੱਚ ਸੌਂ ਗਏ, ਮਾਇਆ ਦੀ ਗਲਫਤ ਨੀਂਦ ਵਿੱਚ ਸੌਂ ਗਏ। ਗੁਰੂ ਕਿਰਪਾ ਕਰੇ ਜਿਨ੍ਹਾਂ ਉੱਤੇ ਬਖਸ਼ਿਸ਼ ਕਰਦਾ ਹੈ। ਮੈਂ ਕਹਿੰਦੇ ਕੋਈ ਵਿਰਲੇ ਵਿਰਲੇ ਨੇ ਜਿਹੜੇ ਜਾਗਦੇ ਨੇ, ਕਿਉਂਕਿ ਗੁਰਮੁਖ ਜੋਗੀ ਜਾਗਦੇ। ਜਿਹੜੇ ਜਾਗਦੇ ਨੇ ਉਹ ਆਪਣੇ ਜੀਵਨ ਦਾ ਸੁਪਨਾ ਪੂਰਾ ਕਰ ਲੈਂਦੇ ਨੇ। ਜਿਹੜੇ ਅੱਖਾਂ ਬੰਦ ਕਰਕੇ ਸੁਪਨੇ ਪਏ ਲੈਂਦੇ ਨੇ ਤੇ ਉਹ ਸੁਪਨਿਆਂ ਤੱਕ ਹੀ ਸੀਮਿਤ ਹੋ ਗਏ। ਇਹ ਸੁਪਨਿਆਂ ਤੱਕ ਹੀ ਸੀਮਿਤ ਆ ਜੀ ਅਸੀਂ ਤੇ। ਮਨ ਦੇ ਖੜਾਓ ਨੇ, ਆਹ ਕਰ ਦਾਂਗੇ, ਉਹ ਕਰ ਦਾਂਗੇ, ਆਹ ਕਰ ਦਾਂਗੇ, ਉਹ ਕਰ ਦਾਂਗੇ, ਹੁੰਦਾ ਕੁਝ ਵੀ ਨਹੀਂ। ਹੋਣਾ ਉਹ ਹੈ ਜੋ ਉਸ ਮਾਲਕ ਨੂੰ ਮਨਜ਼ੂਰ ਹੈ। ਤੇ ਜਿਹੜੇ ਗੁਰਮੁਖ ਨੇ ਉਹਦੀ ਹੁਕਮ ਤੇ ਰਜ਼ਾ ਵਿੱਚ ਰਹਿੰਦੇ ਨੇ, ਉਹ ਸੱਚ ਨੂੰ ਤੇ ਝੂਠ ਨੂੰ ਕਬੂਲਦੇ ਨੇ, ਉਹ ਦੁੱਖ ਤੇ ਸੁੱਖ ਨੂੰ ਕਬੂਲਦੇ ਨੇ। ਕੇਤਿਆਂ ਦੁੱਖ ਭੂਖ ਸਦ ਮਾਰ, ਐਪੇ ਦਾਤ ਤੇਰੀ ਦਾਤਾਰ। ਤੇਰੇ ਪਿਆਰੇ ਜਿਹੜੇ ਗੁਰਮੁਖ ਨੇ ਉਹ ਤੇ ਦੁੱਖ ਭੁੱਖ ਨੂੰ ਵੀ ਤੇਰੀ ਦਾਤ ਮੰਨਦੇ ਨੇ ਕਿ ਪ੍ਰਭੂ ਤੂੰ ਕਿਰਪਾ ਕੀਤੀ, ਇਹ ਦੁੱਖ ਕਰਕੇ ਤੂੰ ਸਾਨੂੰ ਚੇਤੇ ਆਉਣਾ ਹੈ। ਦੁੱਖ ਦਾਰੂ ਸੁਖ ਰੋਗ ਭਇਆ, ਜਾਂ ਸੁਖ ਤਾਮ ਨਾ ਹੋਈ। ਇਹ ਗੱਲਾਂ ਉਹਨਾਂ ਗੁਰਮੁਖਾਂ ਨੂੰ ਸਮਝ ਆ ਗਈਆਂ ਜਿਨ੍ਹਾਂ ਉੱਤੇ ਗੁਰੂ ਨੇ ਕਿਰਪਾ ਕੀਤੀ। ਕਉ ਨਾਨਕ ਗੁਣ ਗਾਈਐ ਨੀਤ, ਮੁਖ ਉਜਲ ਹੋਏ ਨਿਰਮਲ ਚੀਤ। ਤੇ ਸੱਚੇ ਪਾਤਸ਼ਾਹ ਉਪਦੇਸ਼ ਕਰਦੇ ਨੇ ਕਿ ਭਾਈ ਦਿਨ ਰਾਤ ਹਰ ਰੋਜ਼ ਉਸ ਅਕਾਲ ਪੁਰਖ ਦੇ ਗੁਣਾਂ ਨੂੰ ਗਾਇਨ ਕਰ। ਉਹਦੇ ਗੁਣ ਗਾਇਨ ਕਰਨ ਨਾਲ, ਕਿਉਂਕਿ ਇਸ ਜ਼ਬਾਨ ਤੋਂ ਅਸੀਂ ਜੋ ਬੋਲਦੇ ਹਾਂ ਉਹਦਾ ਪ੍ਰਭਾਵ ਸਾਡੇ ਤਨ ਤੇ ਮਨ ਦੋਵਾਂ ਤੇ ਪੈਂਦਾ ਹੈ। ਜੇ ਮੰਦੇ ਬੋਲ ਬੋਲਦੇ ਹਾਂ ਤਾਂ ਸਾਡੇ ਮਨ ਤੇ ਪ੍ਰਭਾਵ ਪੈਂਦਾ, ਚੰਗੇ ਬੋਲਦੇ ਹਾਂ ਤਾਂ ਪੈਂਦਾ ਹੈ। ਉਹ ਸਾਹਿਬ ਗੁਣੀ ਨਿਧਾਨ ਹੈ, ਸਾਡਾ ਉਸ ਮਾਲਕ ਨਾਲ ਗੁਣਾਂ ਦਾ ਸੰਬੰਧ ਹੈ। ਇਸ ਕਰਕੇ ਮਹਾਰਾਜ ਕਹਿੰਦੇ ਭਾਈ ਉਸ ਪਰਮਾਤਮਾ ਦੇ ਗੁਣਾਂ ਨੂੰ ਗਾਇਨ ਕਰ, ਕੀ ਹੋਏਗਾ? ਮੁਖ ਉਜਲ, ਜਦੋਂ ਤੂੰ ਉਸ ਮਾਲਕ ਦੇ ਦਰ ਤੇ ਜਾਏਗਾ ਉਜਲ ਮੁਖ ਲੈ ਕੇ ਜਾਏਗਾ। ਨਿਰਮਲ ਚੀਤ, ਤੇਰਾ ਚਿੱਤ ਤੇਰਾ ਮਨ ਪਵਿੱਤਰ ਹੋ ਜਾਏਗਾ। ਮਨ ਧੋਵੋ ਸ਼ਬਦ ਲਾਗੋ, ਹਰ ਸਿਉ ਰਹੋ ਚਿਤ ਲਾਏ। ਸਰੀਰ ਪਾਣੀ ਨਾਲ ਪਵਿੱਤਰ ਹੋ ਜਾਂਦਾ ਹੈ, ਪਰ ਮਨ ਜਿਹੜਾ ਹੈ ਉਹ ਬਾਣੀ ਨਾਲ ਪਵਿੱਤਰ ਹੁੰਦਾ ਹੈ। ਇਸ ਕਰਕੇ ਮਹਾਰਾਜ ਕਹਿੰਦੇ ਉਸ ਵਾਹਿਗੁਰੂ ਅਕਾਲ ਪੁਰਖ ਦੇ ਗੁਣਾਂ ਨੂੰ ਗਾਇਨ ਕਰ, ਸਿਮਰਨ ਕਰਨਾ ਕਰ। ਆਸਾ ਮਹੱਲਾ ਪੰਜਵਾਂ। ਨੌ ਨਿਧ ਤੇਰੈ ਸਗਲ ਨਿਧਾਨ, ਇੱਛਾ ਪੂਰਕ ਰਖੈ ਨਿਦਾਨ। ਤੂੰ ਮੇਰੋ ਪਿਆਰੋ ਤਾਂ ਕੈਸੀ ਭੁਖਾ, ਤੂੰ ਮਨ ਵਸਿਆ ਲੱਗੈ ਨਾ ਦੁਖਾ। ਰਹਾਉ। ਮਹਾਰਾਜ ਪਰਮਾਤਮਾ ਨੂੰ ਸੰਬੋਧਨ ਹੋ ਗਿਆ, ਪ੍ਰਭੂ ਜੀ ਨੌ ਨਿਧੀਆਂ ਅਠਾਰਾਂ ਸਿੱਧੀਆਂ, ਹੇ ਪ੍ਰਭੂ ਤੇਰੇ ਦਰ ਦੇ ਉੱਤੇ ਖਜ਼ਾਨੇ ਭਰਪੂਰ ਨੇ, ਦੁਨੀਆ ਦਾ ਹਰ ਖਜ਼ਾਨਾ ਤੇਰੇ ਦਰ ਤੇ ਹੈ। ਇੱਛਾ ਪੂਰਕ ਰਖੈ ਨਿਦਾਨ, ਤੂੰ ਸਾਰੀਆਂ ਇੱਛਾ ਪੂਰੀਆਂ ਕਰਨ ਵਾਲਾ ਹੈ, ਤੂੰ ਸਾਰੇ ਮਨ ਦੀਆਂ ਸਾਡੀਆਂ ਕਾਮਨਾਵਾਂ ਪੂਰੀਆਂ ਕਰਨ ਦੀ ਸਮਰੱਥਾ ਰੱਖਦਾ ਹੈ। ਤੇ ਨਾਲ ਕਿਹਾ ਰੱਖੈ ਨਿਦਾਨ, ਤੂੰ ਅਖੀਰ ਤੱਕ ਸਾਡੀ ਰੱਖਿਆ ਕਰਨ ਵਾਲਾ ਹੈ। ਉਹ ਵਾਹਿਗੁਰੂ ਅਕਾਲ ਪੁਰਖ ਜੋ ਹੈ ਅਖੀਰ ਤੱਕ ਰੱਖਿਆ ਕਰਨ ਵਾਲਾ ਹੈ। ਤੂੰ ਮੇਰੋ ਪਿਆਰੋ ਤਾਂ ਕੈਸੀ ਭੂਖਾ, ਹੇ ਪ੍ਰਭੂ ਸਾਡਾ ਤੂੰ ਪਿਆਰਾ ਹੈ, ਤੂੰ ਸਾਡੂ ਦਾਤਾਂ ਦੇਣ ਵਾਲਾ ਹੈ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਇਹਾਂ ਉਹਾਂ ਸੱਚ ਹੋਵੈ। ਫੇਰ ਸਾਨੂੰ ਕਾਹਦੀ ਭੁੱਖ ਹੈ? ਆਪ ਨਾ ਦੇਹੋ ਤਾਂ ਲੇਹੁ ਮੰਗੇ, ਅਸੀਂ ਮੰਗ ਲਵਾਂਗੇ ਤੇਰੇ ਕੋਲੋਂ। ਤੂੰ ਸਾਡਾ ਪਿਆਰਾ ਹੈ, ਸਾਡਾ ਮਿੱਤਰ ਹੈ, ਤੂੰ ਸਾਡਾ ਸੰਗੀ ਹੈ, ਤੂੰ ਸਾਡਾ ਸਾਥੀ ਹੈ, ਸਾਰੇ ਖਜ਼ਾਨਿਆਂ ਦਾ ਮਾਲਕ ਹੈ। ਤੂੰ ਮਨ ਵਸਿਆ ਲੱਗੈ ਨਾ ਦੁਖਾ। ਹੇ ਪ੍ਰਭੂ ਜਿਨ੍ਹਾਂ ਦੇ ਹਿਰਦੇ ਵਿੱਚ ਤੂੰ ਵਸ ਗਿਆ, ਉਹਨਾਂ ਨੂੰ ਦੁਨੀਆ ਦਾ ਕੋਈ ਦੁੱਖ ਫਿਰ ਪੋ ਨਹੀਂ ਸਕਦਾ। ਜਿਨ੍ਹਾਂ ਦੀ ਅਸੀਂ ਬਾਣੀ ਪੜ੍ਹ ਰਹੇ ਹਾਂ ਪੰਚਮ ਪਾਤਸ਼ਾਹ ਦੀ, ਉਹਨਾਂ ਨੇ ਇਹ ਚੀਜ਼ ਕਰਕੇ ਵੀ ਵਿਖਾਈ ਹੈ। ਤੱਤੀ ਤਵੀ ਉੱਤੇ ਬੈਠ ਕੇ ਵੀ ਤੇਰਾ ਕੀਆ ਮੀਠਾ ਲੱਗੈ, ਦੁੱਖ ਨਹੀਂ ਪਾਉਂਦਾ। ਰਹਾਉ। ਜੋ ਤੂੰ ਕਰੈ ਸੋਈ ਪ੍ਰਵਾਨ, ਸਾਚੇ ਸਾਹਿਬ ਤੇਰਾ ਸੱਚ ਫਰਮਾਨ। ਹੇ ਪ੍ਰਭੂ ਜੀ, ਜੋ ਤੁਸੀਂ ਕਰਦੇ ਹੋ ਸਾਨੂੰ ਕਬੂਲ ਹੈ, ਅਸੀਂ ਤੇਰੀ ਹੁਕਮ ਤੇ ਰਜ਼ਾ ਵਿੱਚ ਰਹਿੰਦੇ ਹਾਂ। ਸਾਚੇ ਸਾਹਿਬ ਤੇਰਾ ਸੱਚ ਫਰਮਾਨ, ਤੂੰ ਸੱਚਾ ਸਾਹਿਬ ਹੈ, ਤੇਰਾ ਫਰਮਾਨ ਤੇਰਾ ਹੁਕਮ ਸੱਚਾ ਹੈ, ਕਿਉਂਕਿ ਤੇਰੇ 'ਚ ਹੇਰਾ ਫੇਰੀ ਨਹੀਂ ਹੋ ਸਕਦੀ। ਉੱਥੇ ਸੱਚੋ ਹੀ ਸੱਚ ਨਿਬੜੈ। ਚੁਣਮਖ ਕੱਢੇ ਜ ਜਮਾਲਿਆ, ਥਉ ਨ ਪਾਇਨ ਕੂੜਿਆਰ, ਮੂੰਹ ਕਾਲੇ ਦੋਜਕ ਚਾਲਿਆ। ਤੇਰੇ ਨਾਏ ਰਤੇ ਸੇ ਜਿਣ ਗਏ, ਹਾਰ ਗਏ ਸੇ ਠੱਗਣ ਵਾਲਿਆ, ਲਿਖ ਨਾਮੈ ਧਰਮ ਬਹਾਲਿਆ। ਕਿਉਂਕਿ ਤੇਰੇ ਦਰ ਦੇ ਉੱਤੇ ਨਿਆਂ ਹੈ, ਕੋਈ ਅਨਿਆਂ ਨਹੀਂ ਹੁੰਦਾ। ਸਾਨੂੰ ਲੱਗਦਾ ਕਿਉਂਕਿ ਹਰ ਬੰਦਾ ਕਹਿੰਦਾ ਕਿ ਮੈਂ ਠੀਕ ਹਾਂ, ਪਰ ਉਸ ਮਾਲਕ ਦੇ ਦਰ ਦੇ ਉੱਤੇ ਜਦੋਂ ਨਿਆਂ ਹੁੰਦਾ ਉੱਥੇ ਫਿਰ ਸੱਚ ਨਿਬੜਦਾ ਹੈ। ਦੁਨੀਆ ਦੀਆਂ ਕਚਹਿਰੀਆਂ ਵਿੱਚ ਅਸੀਂ ਵਕੀਲ ਵਿਕਦੇ ਨੇ, ਜੱਜ ਵਿਕਦੇ ਨੇ, ਪਰ ਉੱਥੇ ਨਹੀਂ। ਉੱਥੇ ਤੇ ਫਿਰ ਕਰਮਾਂ ਦਾ ਨਿਬੇੜਾ ਸੱਚੋ ਸੱਚ ਹੁੰਦਾ ਹੈ ਜੀ।
ਜਾਂ ਤੁਧ ਭਾਵੈ ਤਾਂ ਹਰ ਗੁਣ ਗਾਓ, ਤੇਰੇ ਘਰ ਸਦਾ ਸਦਾ ਹੈ ਨਿਆਓ। ਹੇ ਪ੍ਰਭੂ, ਜੇ ਤੈਨੂੰ ਭਾਉਂਦਾ ਹੈ, ਚੰਗਾ ਲੱਗਦਾ ਹੈ, ਤੇਰੀ ਹੁਕਮ ਵਿੱਚ ਰਹਿੰਦਿਆਂ ਹੋਇਆਂ ਤੇਰੀ ਨਜ਼ਰ ਥੱਲੇ ਆ ਜਾਂਦੇ ਹਾਂ, ਤੇਰੀ ਮਿਹਰਬਾਨੀ ਹੈ, ਤੇਰੀ ਕਿਰਪਾ ਹੈ, ਅਸੀਂ ਤੇਰੇ ਗੁਣ ਗਾਇਨ ਕਰਦੇ ਹਾਂ। ਜਦੋਂ ਬਾਣੀ ਪੜ੍ਹਨ ਨੂੰ ਦਿਲ ਕਰੇ, ਜਦੋਂ ਬਾਣੀ ਸੁਣਨ ਨੂੰ ਦਿਲ ਕਰੇ, ਜਦੋਂ ਵਿਚਾਰ ਕਰਨ ਨੂੰ ਦਿਲ ਕਰੇ, ਜਦੋਂ ਸਿਮਰਨ ਕਰਨ ਨੂੰ ਦਿਲ ਕਰੇ, ਤਾਂ ਉਦੋਂ ਮੰਨ ਲਿਆ ਕਰੋ ਕਿ ਉਸ ਮਾਲਕ ਨੇ ਕਿਰਪਾ ਕੀਤੀ ਹੈ, ਬੜਾ ਕਰਮ ਕੀਤਾ ਹੈ ਸਾਡੇ ਉੱਤੇ। ਉਹਦੀ ਬਖਸ਼ਿਸ਼ ਤੋਂ ਬਿਨਾਂ ਅਸੀਂ ਗੁਰਦੁਆਰਾ ਸਾਹਿਬ ਨਹੀਂ ਆ ਸਕਦੇ ਜੀ, ਉਹਦੀ ਬਖਸ਼ਿਸ਼ ਤੋਂ ਬਿਨਾਂ ਬਾਣੀ ਨਹੀਂ ਸੁਣ ਸਕਦਾ ਕੋਈ। ਇਸ ਕਰਕੇ ਤੇਰੀ ਕਿਰਪਾ ਹੈ, ਤੇਰੇ ਗੁਣ ਗਾਇਨ ਕਰਦੇ ਹਾਂ, ਤੇਰੇ ਘਰ ਸਦਾ ਸਦਾ ਹੈ ਨਿਆਉ। ਪ੍ਰਭੂ ਹਮੇਸ਼ਾ ਤੇਰੇ ਘਰ ਵਿੱਚ ਨਿਆਂ ਹੈ, ਤੇਰੇ ਘਰ ਦੇ ਵਿੱਚ ਨਿਆਂ ਮਿਲਦਾ ਸਭ ਨੂੰ। ਸਾਚੇ ਸਾਹਿਬ ਅਲਖ ਭੇਵ, ਨਾਨਕ ਲਾਗਾ ਲਾਇਆ ਲਾਗਾ ਸੇਵ। ਹੇ ਸੱਚੇ ਸਾਹਿਬ ਜੀਓ, ਤੁਸੀਂ ਅਲੱਖ ਹੋ, ਲਖੇ ਨਹੀਂ ਜਾ ਸਕਦੇ, ਤੁਹਾਡਾ ਕੋਈ ਭੇਦ ਨਹੀਂ ਪਾ ਸਕਦਾ। ਪਰ ਸੱਚੇ ਪਾਤਸ਼ਾਹ ਜੀ, ਤੁਸੀਂ ਆਪ ਕਿਰਪਾ ਕਰਕੇ ਸਾਨੂੰ ਆਪਣੀ ਸੇਵਾ ਵਿੱਚ ਲਾ ਲਿਆ। ਜੇ ਕਹੀਏ ਕਿ ਅਸੀਂ ਲੱਗ ਗਏ ਹਾਂ, ਜਦੋਂ ਮੈਂ ਕਹਾਂਗਾ ਕਿ ਮੈਂ ਕਰਦਾ, ਫਿਰ ਕੁਝ ਵੀ ਨਹੀਂ ਮਿਲੇਗਾ। ਨਹੀਂ ਪ੍ਰਭੂ, ਤੁਸੀਂ ਕਿਰਪਾ ਕੀਤੀ, ਤੁਸੀਂ ਸਾਡੇ ਤੇ ਤਰਸ ਕੀਤਾ ਹੈ, ਬੜੀ ਕਿਰਪਾ ਕੀਤੀ, ਬੜੀ ਬਖਸ਼ਿਸ਼ ਕੀਤੀ, ਸਾਨੂੰ ਆਪਣੇ ਨਾਲ ਜੋੜ ਲਿਆ ਹੈ, ਆਪਣੀ ਸੇਵਾ ਵਿੱਚ ਲਾ ਲਿਆ ਹੈ, ਸਿਮਰਨ ਵਿੱਚ ਲਾ ਲਿਆ ਹੈ। ਤੁਸੀਂ ਕਿਰਪਾ ਕੀਤੀ, ਤੁਹਾਡੀ ਕਿਰਪਾ ਤੋਂ ਬਿਨਾਂ ਇਹ ਨਹੀਂ ਹੋ ਸਕਦਾ ਸੀ। ਆਸਾ ਮਹੱਲਾ ਪੰਜਵਾਂ। ਨਿਕਟ ਜੀ ਕੈ ਸਦੀ ਸੰਗਾ, ਕੁਦਰਤ ਵਰਤੈ ਰੂਪ ਅਰ ਰੰਗਾ। ਕਰੈ ਨ ਝੁਰੈ ਨ ਮਨ ਰੋਵਣ ਹਾਰਾ, ਅਬਨਾਸੀ ਅਵਿਗਤ ਅਗੋਚਰ, ਸਦਾ ਸਲਾਮਤ ਖਸਮ ਹਮਾਰਾ। ਵਿਚਾਰ ਕਰਦਿਆਂ ਕਰਦਿਆਂ ਵੇਖੋ ਸਾਡੇ ਮਨ 'ਚ ਖਿਆਲ ਆ ਜਾਂਦਾ ਕਿ ਫਿਰ ਅਸੀਂ ਸਿਮਰਨ ਕਿਹਦਾ ਕਰੀਏ, ਕਿਹਦਾ ਧਿਆਨ ਧਰੀਏ। ਬਹੁਤ ਸਾਰੇ ਸਵਾਲ ਨੇ, ਲੋਕ ਕਰਦੇ ਨੇ, ਗੁਰਮੁਖ ਜਨ ਕਰਦੇ ਨੇ, ਕਈ ਵਾਰੀ ਦਾਸ ਨੂੰ ਵੀ ਪੁੱਛਦੇ ਨੇ, ਫਿਰ ਜੀ ਸਾਨੂੰ ਧਿਆਨ ਕਿਹਦਾ ਧਰਨਾ ਚਾਹੀਦਾ? ਫੋਟੋ ਦਾ ਧਰਨਾ ਚਾਹੀਦਾ, ਜੋਤ ਲਾਉਣੀ ਚਾਹੀਦੀ ਹੈ? ਨਹੀਂ ਜੀ, ਮਹਾਰਾਜ ਨੇ ਕਿਹਾ, ਸਪਸ਼ਟ ਕੀਤਾ ਦਸਮ ਪਾਤਸ਼ਾਹ ਨੇ, ਧਿਆਨ ਧਰੋ ਤੈ ਕੋ ਜਗ ਮੈਂ ਜੈ ਕੋ ਅਮਿਤੋਜ ਸਭੈ ਜਗ ਛਾਇਓ। ਉਹਦਾ ਤੇ ਸਾਰੇ ਸੰਸਾਰ ਵਿੱਚ ਹੈ, ਉਹਦੀ ਜੋਤ ਤੇ ਸਾਰਿਆਂ ਵਿੱਚ ਹੈ ਤੇ ਤੇਰੇ ਵਿੱਚ ਵੀ ਹੈ। ਪਹਿਲਾਂ ਤੇ ਧਿਆਨ ਆਪਣਾ ਹੀ ਧਰ ਕੇ ਵੇਖਣਾ ਕਿ ਮੈਂ ਕਿੱਥੇ ਹਾਂ। ਅਸੀਂ ਕਦੇ ਆਪਣਾ ਧਿਆਨ ਤੇ ਧਰਿਆ ਹੀ ਨਹੀਂ ਕਿ ਮੈਂ ਕਿੱਥੇ ਹਾਂ, ਮੈਂ ਕੌਣ ਹਾਂ। ਬਾਣੀ ਪੜ੍ਹ ਰਹੇ ਹਾਂ ਅਸੀਂ, ਕਿਤੇ ਹੋਰ ਫਿਰ ਰਹੇ ਹੁੰਦੇ ਹਾਂ।
ਕੀਰਤਨ ਕਰ ਰਹੇ ਹਾਂ, ਸਿਮਰਨ ਕਰ ਰਹੇ ਹਾਂ, ਮਨ ਕਿਤੇ ਹੋਰ, ਜਿਹੜਾ ਮੈਂ ਸੀ ਜਿਹੜਾ ਉਹ ਤੇ ਕਿਤੇ ਹੋਰ ਤੁਰਿਆ ਫਿਰਦਾ ਕਿਤੇ। ਇਸ ਕਰਕੇ ਮਹਾਰਾਜ ਕਹਿੰਦੇ ਉਹ ਕੌਣ ਹੈ ਫਿਰ ਜਿਹਦਾ ਸਿਮਰਨ ਕਰਦੇ ਹਾਂ? ਨਿਕਟ ਜੀ ਕੈ ਸਦ ਹੀ ਸੰਗਾ। ਰਵਿਦਾਸ ਜੀ ਮਹਾਰਾਜ ਕਹਿੰਦੇ ਕਉ ਰਵਿਦਾਸ ਹਾਥ ਪੈ ਨੇਰੈ, ਉਹ ਤੇ ਤੇਰੇ ਹੱਥ ਤੋਂ ਵੀ ਨਜ਼ਦੀਕ ਹੈ। ਜਿਹਨੂੰ ਤੂੰ ਕਹੀ ਜਾਂਦਾ ਕਿ ਬਹੁਤ ਦੂਰ ਹੈ, ਦੂਰ ਨਹੀਂ ਹੈ, ਉਹ ਤੇ ਤੇਰੇ ਵਿੱਚ ਸਮਾਇਆ ਹੋਇਆ, ਤੇਰੇ ਅੰਦਰ ਬੈਠਾ ਹੈ, ਹਮੇਸ਼ਾ ਤੇਰੇ ਜੀ ਦੇ ਸੰਗ ਹੈ, ਅਖੀਰ ਤੱਕ ਤੇਰੇ ਨਾਲ ਰਹੇਗਾ। ਐਸਾ ਮਿੱਤਰ ਹੈ, ਐਸਾ ਪਿਆਰਾ ਹੈ। ਕੁਦਰਤ ਵਰਤੈ ਰੂਪ ਅਰ ਰੰਗਾ, ਉਹ ਕੁਦਰਤ ਦੇ ਨਿਯਮਾਂ ਦੁਆਰਾ ਵੱਖਰੇ ਵੱਖਰੇ ਰੂਪਾਂ ਰੰਗਾਂ ਵਿੱਚ ਵਰਤ ਰਿਹਾ ਹੈ। ਕੁਦਰਤ ਦੀਸੈ ਕੁਦਰਤ ਸੁਣੀਐ ਕੁਦਰਤ ਭਉ ਸੁਖ ਸਾਰ, ਕੁਦਰਤ ਪਾਤਾਲੀ ਆਕਾਸੀ ਕੁਦਰਤ ਜੀ ਜਹਾਨ। ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਬਖਸ਼ਿਸ਼ ਕਰਦੇ ਨੇ, ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਉਹ ਕਾਦਰ ਕੁਦਰਤ ਵਿੱਚ ਵਸਦਾ ਹੈ। ਅਸੀਂ ਕੁਦਰਤ ਤੋਂ ਦੂਰ ਹੋ ਗਏ। ਉਂਝ ਅਸੀਂ ਰੋਜ਼ ਪੜ੍ਹਦੇ ਹਾਂ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਦਿਵਸ ਰਾਤ ਦੋਇ ਦਾਈ ਦਾਇਆ ਖੇਲੈ ਸਗਲ ਜਗਤ, ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਅਸੀਂ ਆਪਣੇ ਕਰਮਾਂ ਕਰਕੇ ਹੀ ਉਹ ਤੋਂ ਦੂਰ ਨੇੜੇ ਹਾਂ। ਅਸੀਂ ਕੁਦਰਤ ਨੂੰ ਹੀ ਪਲੀਤ ਕੀਤਾ। ਜਿਹੜੀਆਂ ਚੀਜ਼ਾਂ ਸਾਨੂੰ ਫ੍ਰੀ 'ਚ ਮਿਲ ਗਈਆਂ ਅਸੀਂ ਉਹਨਾਂ ਦਾ ਕਬਾੜਾ ਕਰ ਦਿੱਤਾ। ਹਵਾ ਨੂੰ ਪੋਲੂਸ਼ਿਤ ਕੀਤਾ, ਪਾਣੀ ਨੂੰ ਪੋਲੂਸ਼ਿਤ ਕੀਤਾ, ਧਰਤੀ ਨੂੰ ਪੋਲੂਸ਼ਨ ਕਰ ਦਿੱਤਾ। ਫਿਰ ਰਹਿਣਾ ਕਿੱਥੇ ਹੈ ਜੀ? ਫਿਰ ਬਿਮਾਰੀਆਂ ਤੇ ਅਸੀਂ ਆਪ ਸਹੇੜੀਆਂ ਨੇ, ਕੁਦਰਤ ਦਾ ਤੇ ਕੋਈ ਕਸੂਰ ਨਹੀਂ। ਜਦੋਂ ਕੁਦਰਤ ਨਾਲ ਖਿਲਵਾੜ ਕਰਾਂਗੇ ਤੇ ਕੁਦਰਤ ਆਪਣਾ ਪਾਸਾ ਵਿਖਾਉਂਦੀ ਹੈ ਜੀ ਫਿਰ। ਇਸ ਕਰਕੇ ਵੱਖ-ਵੱਖ ਰੰਗਾਂ ਵਿੱਚ ਵਰਤਦੀ ਹੈ। ਜੇ ਉਸ ਕਾਦਰ ਨੂੰ ਮੰਨਣਾ ਮਿਲਣਾ ਚਾਹੁੰਦੇ ਹੋ ਤਾਂ ਪਹਿਲਾਂ ਕੁਦਰਤ ਨੂੰ ਵੇਖਣਾ ਜਾਣੋ, ਕੁਦਰਤ ਨੂੰ ਪਹਿਲਾਂ ਨਜ਼ਦੀਕ ਹੋ ਕੇ ਵੇਖੋ। ਤਾਂ ਮਹਾਰਾਜ ਸਮਝਾਉਂਦੇ ਪਏ ਨੇ, ਕਰੈ ਨਾ ਚੁਰੈ ਮਨ ਨਾ ਮਨ ਰੋਵਣ ਹਾਰਾ। ਇੱਥੇ ਮਹਾਰਾਜ ਕਹਿੰਦੇ ਭਾਈ ਜਿਹੜੇ ਉਸ ਮਾਲਕ ਨਾਲ ਜੁੜਦੇ ਨੇ ਉਹ ਕੱਢਦੇ ਨਹੀਂ, ਭਾਵ ਦੂਜਿਆਂ ਨੂੰ ਵੇਖ ਵੇਖ ਸੜਦੇ ਨਹੀਂ, ਤਾਤ ਪਰਾਈ ਨਹੀਂ ਹੈ ਉਹਨਾਂ ਅੰਦਰ। ਇਸ ਕਰਕੇ ਨਾ ਇਹ ਮਨ ਰੋਂਦਾ ਹੈ। ਫਿਰ ਅਸੀਂ ਰੋਂਦੇ ਕਾਹਦੇ ਵਾਸਤੇ ਹਾਂ? ਰੋਂਦੇ ਤੇ ਆਪਣੇ ਕਰਮਾਂ ਕਰਕੇ ਹਾਂ ਅਸੀਂ, ਤੇ ਦੋਸ਼ ਅਸੀਂ ਦੂਸਰਿਆਂ ਤੇ ਧਰਦੇ ਹਾਂ ਕਿ ਉਹਨਾਂ ਕਰਕੇ ਇੰਜ ਹੋਇਆ। ਨਹੀਂ ਜੀ, ਦੱਦਾ ਦੋਸ਼ ਨਾ ਦੇਈ ਕਿਸੈ ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਹੋਰਾਂ ਤੇ ਦੋਸ਼ ਨਾ ਰੱਖ। ਤੇ ਜਿਹੜੇ ਗੁਰਮੁਖ ਨੇ ਉਹ ਸੱਚ ਨੂੰ ਕਬੂਲਦੇ ਨੇ। ਅਬਨਾਸੀ ਅਵਗਤ ਅਗੋਚਰ, ਮਰ ਕਹਿੰਦੇ ਉਹ ਅਬਨਾਸ਼ੀ ਹੈ, ਉਹ ਨਾ ਨਾਸ਼ ਹੋਣ ਵਾਲਾ ਜਿਹਨੂੰ ਸਿਮਰਨਾ ਹੈ, ਉਹ ਅਵਗਿਤ ਹੈ, ਉਹ ਅਦ੍ਰਿਸ਼ਟ ਹੈ, ਇਹਨਾਂ ਅੱਖਾਂ ਨਾਲ ਨਜ਼ਰ ਨਹੀਂ ਆਉਂਦਾ। ਸੇ ਅੱਖੜੀਆਂ ਬਿਅੰਨ ਜਿੰਨੀ ਡਠਿੰਦੜੋ ਮਾਂ ਪੀਰੀ। ਤੇ ਮਹਾਰਾਜ ਕਹਿੰਦੇ ਅਗੋਚਰ ਹੈ, ਇਹਨਾਂ ਗਿਆਨ ਇੰਦਰੀਆਂ ਦਾ ਵਿਸ਼ਾ ਵੀ ਨਹੀਂ ਹੈ। ਸਦਾ ਸਲਾਮਤ, ਉਹ ਤੇ ਹਮੇਸ਼ਾ ਰਹਿਣ ਵਾਲਾ ਹੈ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਖਸਮ ਹਮਾਰਾ। ਤੇ ਪੰਜਵੇਂ ਪਾਤਸ਼ਾਹ ਮੈਂ ਕਹਿੰਦੇ ਉਹ ਸਾਡਾ ਮਾਲਕ ਹੈ, ਜਿਹੜਾ ਕਿ ਅਬਿਨਾਸ਼ੀ ਹੈ, ਜਿਹੜਾ ਕਿ ਅਵਿਗਤ ਹੈ, ਜਿਹੜਾ ਕਿ ਅਗੋਚਰ ਹੈ, ਜਿਹੜਾ ਸਦਾ ਸਲਾਮਤ ਹੈ, ਉਹ ਸਾਡਾ ਮਾਲਕ ਹੈ। ਉਹਦਾ ਕੋਈ ਰੂਪ ਨਹੀਂ ਹੈ, ਕੋਈ ਰੇਖ ਨਹੀਂ ਹੈ, ਕੋਈ ਰੰਗ ਨਹੀਂ ਹੈ, ਉਹ ਗੁਣੀ ਨਿਧਾਨ ਹੈ। ਉਹਦੇ ਗੁਣਾਂ ਨਾਲ ਉਹ ਕੁਦਰਤ ਵਿੱਚੋਂ ਨਜ਼ਰ ਆਉਂਦਾ ਹੈ, ਉਹ ਕਾਦਰ। ਇਸ ਕਰਕੇ ਮਹਾਰਾਜ ਕਹਿੰਦੇ ਕੁਦਰਤ ਨਾਲ ਜੁੜਨਾ ਕਰ, ਕੁਦਰਤ ਦੇ ਜਿੰਨਾ ਨਜ਼ਦੀਕ ਰਹੇਗਾ ਕਾਦਰ ਦੇ ਓਨਾ ਨਜ਼ਦੀਕ ਜਾਣੇਗਾ। ਰਹਾਉ ਤੇਰੇ ਦਾਸਰੇ ਕੋ ਕਿਸ ਕੀ ਕਾਣ, ਜਿਸ ਕੀ ਮੀਰਾ ਰਾਖੈ ਆਣ। ਜਿਹੜੇ ਤੇਰੇ ਦਾਸ ਨੇ ਉਹ ਕਿਸੇ ਦੀ ਗੁਲਾਮੀ ਨਹੀਂ ਕਰਦੇ। ਇਹ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਦੀ ਗੁਲਾਮੀ ਨਹੀਂ ਕਰਦੇ ਉਹ। ਇਸ ਕਰਕੇ ਮਹਾਰਾਜ ਕਹਿੰਦੇ ਭਾਈ ਕਿਉਂਕਿ ਉਹ ਮੀਰ ਹੈ, ਉਹ ਵਾਹਿਗੁਰੂ ਅਕਾਲ ਪੁਰਖ, ਤੁਮ ਹੋ ਸਭ ਰਾਜਨ ਕੇ ਰਾਜਾ, ਆਪੇ ਆਪ ਗਰੀਬ ਨਵਾਜਾ। ਜਿਨ੍ਹਾਂ ਉੱਤੇ ਉਹ ਕਿਰਪਾ ਕਰਦਾ ਤੇ ਮਹਾਰਾਜ ਕਹਿੰਦੇ ਫਿਰ ਉਹ ਆਪ ਉਹਨਾਂ ਦੀ ਰੱਖਿਆ ਕਰਦਾ, ਉਹਨਾਂ ਨੂੰ ਡੋਲਣ ਨਹੀਂ ਦਿੰਦਾ। ਜੋ ਲੌਂਡਾ ਪ੍ਰਭ ਕੀਆ ਆਜਾਤ, ਤਿਸ ਲੌਂਡੇ ਕੋ ਕਿਸ ਕੀ ਤਾਤ। ਜਿਹੜਾ ਸੇਵਕ ਲੌਂਡਾ ਹੁੰਦਾ ਭਾਵ ਛੋਟਾ ਬੱਚਾ, ਜਿਹੜਾ ਛੋਟਾ ਬੱਚਾ ਨੀਵਾਂ ਹੋ ਕੇ ਨਿਮਾਣਾ ਹੋ ਕੇ ਉਹਦੇ ਦਰ ਤੇ ਡਿੱਗਿਆ ਤੇ ਮਹਾਰਾਜ ਕਹਿੰਦੇ ਉਸ ਨੂੰ ਉਹ ਆਜ਼ਾਦ ਕਰ ਦਿੱਤਾ। ਉਹਦੀ ਕੋਈ ਜਾਤ ਨਹੀਂ ਹੈ, ਉਹ ਅਕੁੱਲ ਹੈ, ਨਿਰੰਜਨ ਹੈ, ਜੈਸਾ ਸੇਵੇ ਤੈਸਾ ਹੋਏ। ਪਰਮਾਤਮਾ ਦੀ ਕੋਈ ਜਾਤ ਨਹੀਂ ਹੈ ਜੀ, ਉਹਦਾ ਕੋਈ ਰੂਪ ਨਹੀਂ ਹੈ, ਕੋਈ ਰੇਖ ਨਹੀਂ ਹੈ। ਤੇ ਜੇ ਅਸੀਂ ਉਹਦੇ ਪੁੱਤਰ ਆ ਫਿਰ ਸਾਡੀ ਕਾਹਦੀ ਜਾਤ ਹੈ ਜੀ, ਫਿਰ ਕਾਹਦਾ ਹੰਕਾਰ? ਤੀਜੇ ਪਾਤਸ਼ਾਹ ਮਹਾਰਾਜ ਇਸ ਗੱਲ ਦਾ ਬੜਾ ਜ਼ੋਰ ਦਿੰਦੇ ਨੇ, ਜਾਤ ਕਾ ਗਰਬ ਨਾ ਕੀਚੈ ਮੂਰਖ ਗਵਾਰਾ, ਇਸ ਤੇ ਉਪਜੈ ਬਹੁਤ ਵਿਕਾਰਾ। ਪਰ ਬੜੀ ਹੈਰਾਨੀ ਹੁੰਦੀ ਹੈ, ਸਾਨੂੰ ਸਭ ਤੋਂ ਜ਼ਿਆਦਾ ਹੰਕਾਰ ਹੀ ਸਾਡੀ ਜਾਤ ਦਾ ਹੈ, ਜਦ ਕਿ ਉਹਦੇ ਚੋਂ ਮਿਲਣਾ ਕੁਝ ਵੀ ਨਹੀਂ, ਮਿਲਣਾ ਕੁਝ ਵੀ ਨਹੀਂ, ਬਸ ਐਵੇਂ ਹੀ। ਸਾਡੇ ਟੀਚਰ ਸਮਝਾਉਂਦੇ ਹੁੰਦੇ ਸੀ ਕਿ ਵੀ ਜਿਸ ਦਾ ਹੰਕਾਰ ਹੋਵੇ ਨਾ ਤੇ ਬਸ ਮੁਫਤ ਦੀ ਮਾਰ ਖਾਈ ਜਾਂਦੇ ਹਾਂ ਅਸੀਂ। ਕਹਿੰਦੇ ਮਰਾਸਣ ਦੇ ਨਾ ਸੱਤ ਭਰਾ ਸੀ, ਸੱਤਾਂ ਭਰਾਵਾਂ ਦੀ ਇਕੱਲੀ ਭੈਣ ਸੀ। ਮਰਾਸਣ ਲੜ ਪਈ ਕਿਤੇ ਰਾਤ ਨੂੰ, ਉਹ ਕੁੱਟੀ ਜਾਵੇ, ਉਹ ਕਹੇ ਹੁਣ ਹੱਥ ਲਾ ਕੇ ਵਿਖਾ, ਮੈਂ ਸੱਤ ਭਰਾਵਾਂ ਦੀ ਇਕੱਲੀ ਭੈਣ, ਫੇਰ ਕੁੱਟ ਖਾਈ ਗਈ, ਸਾਰੀ ਰਾਤ ਇੰਝ ਹੀ ਖਾਈ ਗਈ। ਤੇ ਅਸੀਂ ਇੰਝ ਹੀ ਖਾਂਦੇ ਹਾਂ ਜੀ ਵੀ ਮੈਂ ਆਹ ਜਾਤ ਦਾ, ਸਾਡੀ ਜਾਤ ਉੱਚੀ, ਸਾਡਾ ਆਹ ਕੁਝ। ਕਰਮ ਜਿਹੜੇ ਨੇ ਉਹ ਨੀਵੇਂ ਨੇ, ਉੱਥੇ ਕਰਮ ਜਾਣੇ ਜਾਣਗੇ, ਤੁਹਾਡੀ ਜਾਤ ਕਿਸੇ ਨੇ ਨਹੀਂ ਪੁੱਛਣੀ। ਤੇ ਜਿਹੜੇ ਗੁਰਮੁਖ ਜਨ ਨੇ, ਜਿਹੜੇ ਉਸ ਅਕਾਲ ਪੁਰਖ ਨਾਲ ਜੁੜ ਗਏ, ਉਹ ਬੇਜਾਤ ਹੋ ਗਏ, ਆਜ਼ਾਦ ਹੋ ਗਏ। ਇੱਥੇ ਮਰਗ ਨੇ ਉਸ ਮਾਲਕ ਨੇ ਉਹਨਾਂ ਨੂੰ ਆਜ਼ਾਦ ਕਰ ਦਿੱਤਾ, ਜਾਤਾਂ ਤੋਂ ਵੀ ਮੁਕਤ ਕਰ ਦਿੱਤਾ।
ਤਿਸ ਲੌਂਡੇ ਕੋ ਕਿਸ ਕੀ ਤਾਤ, ਤੇ ਮਰ ਕੇ ਫਿਰ ਉਹਨੂੰ ਤਾਤ ਪਰਾਈ ਕਿਸ ਦੀ ਹੈ? ਉਹ ਹੁਣ ਸਾੜਾ ਨਹੀਂ ਉਹਦੇ ਅੰਦਰ ਕਿਸੇ ਕਿਸਮ ਦਾ। ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਜਦੋਂ ਸੰਗਤ ਵਿੱਚ ਆਇਆ, ਇਹ ਚੀਜ਼ਾਂ ਅੰਦਰੋਂ ਨਿਕਲ ਗਈਆਂ ਸਾਰੀਆਂ। ਇਹ ਵਾਧੂ ਦਾ ਟੋਕਰਾ ਚੁੱਕਿਆ ਹੋਇਆ ਸੀ, ਵਾਧੂ ਦਾ ਭਾਰ ਚੁੱਕਿਆ ਹੋਇਆ ਸੀ ਅਸੀਂ, ਇਹੀ ਸਾਡੇ ਅੰਦਰ ਰੋੜਾ ਸੀ। ਇਹਦੇ ਕਰਕੇ ਹਉਮੈ ਪ੍ਰਗਟ ਹੁੰਦੀ ਸੀ। ਹਉਮੈ ਨਾਮੈ ਨਾਲ ਵਿਰੋਧ ਹੈ, ਦੋਇ ਨਾ ਵਸੈ ਇਕ ਠਾਏ। ਹਉਮੈ ਤੇ ਨਾਮ ਇਕੱਠੇ ਨਹੀਂ ਚੱਲ ਸਕਦੇ। ਇਸ ਕਰਕੇ ਮਾਲਕ ਨੇ ਜਿਹੜੇ ਤੇਰੇ ਪਿਆਰੇ ਨੇ, ਉਹਨਾਂ ਨੇ ਇਹ ਚੀਜ਼ਾਂ ਚੁੱਕ ਦਿੱਤੀਆਂ। ਬੇਮੁਹਤਾਜਾ ਬੇਪਰਵਾਹ, ਨਾਨਕ ਦਾਸ ਕਹੋ ਗੁਰਵਾਹ। ਤੇ ਪਾਤਸ਼ਾਹ ਨੇ ਆਪਣੇ ਦਾਸ ਨੂੰ ਗੁਰੂ ਨੇ ਬੜੀ ਕਿਰਪਾ ਕੀਤੀ। ਅਸੀਂ ਗੁਰੂ ਦੀ ਵਾਹ ਵਾਹ ਕਰਦੇ ਹਾਂ ਕਿਉਂਕਿ ਉਹ ਤੇ ਬੇਮੁਹਤਾਜ ਹੈ, ਉਹ ਕਿਸੇ ਦੀ ਮੁਹਤਾਜੀ ਨਹੀਂ ਕਰਦਾ, ਉਹ ਹੁਣ ਗੁਲਾਮੀ ਨਹੀਂ ਕਰਦਾ ਕਿਸੇ ਦੀ। ਤੇ ਮਹਾਰਾਜ ਕਹਿੰਦੇ ਬੇਪਰਵਾਹ ਹੈ, ਉਹ ਲਾਪਰਵਾਹ ਨਹੀਂ ਹੈ, ਬੇਪਰਵਾਹ ਹੈ। ਬੇਪਰਵਾਹ ਸਦਾ ਰੰਗ ਰਾਤੇ, ਜਿਹੜੇ ਤੇਰੇ ਰੰਗ ਵਿੱਚ ਰੱਤੇ ਹੋਏ ਨੇ, ਜਿਹੜੇ ਤੈਨੂੰ ਸਿਮਰਨ ਕਰਨ ਵਾਲੇ ਨੇ, ਜਿਹੜੇ ਤੇਰੀ ਭਗਤੀ ਕਰਨ ਵਾਲੇ ਨੇ, ਤੇ ਮਹਾਰਾਜ ਕਹਿੰਦੇ ਉਹ ਵੀ ਬੇਪਰਵਾਹ ਨੇ। ਉਹ ਤੇਰੇ ਰੰਗ ਵਿੱਚ ਰੱਤੇ ਹੋਏ, ਇਹਨਾਂ ਜਾਤਾਂ ਪਾਤਾਂ ਤੋਂ ਉੱਪਰ, ਇਸ ਹਉਮੈ ਹੰਕਾਰ ਤੋਂ ਉੱਪਰ ਨੀਵੇਂ ਹੋ ਕੇ ਸਮਾਜ ਵਿੱਚ ਸੇਵਾ ਤੇ ਸਿਮਰਨ ਵਿੱਚ ਰਹਿੰਦੇ ਹੋਏ ਆਪਣੇ ਆਪ ਨੂੰ ਉੱਚੇ ਹੁੰਦਿਆਂ ਹੋਇਆਂ ਵੀ ਆਪਣੇ ਆਪ ਨੂੰ ਨੀਵਾਂ ਗਿਣਾਉਂਦੇ ਨੇ। ਤੇ ਨਿਵੇਂ ਸੋ ਗੌਰਾ ਹੋਏ। ਮਹਾਰਾਜ ਕਹਿੰਦੇ ਉਹ ਭਾਂਡਾ, ਉਹ ਪਾਛਾ ਪਾਸਾ ਜਿਹੜਾ ਤਕੜੀ ਦਾ ਭਾਰਾ ਹੁੰਦਾ, ਜਿਹੜਾ ਨਿਵੰਦਾ ਜਿਹੜਾ ਭਾਰਾ ਹੁੰਦਾ, ਜਿਹਦੇ ਵਿੱਚ ਕੁਝ ਹੋਵੇ, ਜਿਹੜੀਆਂ ਟਾਹਣੀਆਂ ਨੂੰ ਫਲ ਲੱਗਦੇ ਨੇ ਉਹ ਝੁਕ ਜਾਂਦੀਆਂ ਨੇ। ਤੇ ਜਿੰਨਾ ਗੁਰਮੁਖਾਂ ਅੰਦਰ ਨਾਮ ਦੀ ਦਾਤ ਪ੍ਰਾਪਤ ਹੁੰਦੀ, ਤੇ ਮਹਾਰਾਜ ਕਹਿੰਦੇ ਉਹ ਫਿਰ ਨੀਵੇਂ ਹੋ ਕੇ ਰਹਿੰਦੇ ਨੇ। ਗੁਰਮੁਖ ਨਿਮਾਣਾ ਹੋ, ਉਹ ਸੰਸਾਰ ਵਿੱਚ ਨਿਮਾਣੇ ਹੋ ਕੇ, ਨਿਮਰਤਾ ਵਾਲੇ ਕੇ, ਦਇਆ ਸਭ ਤੋਂ, ਦਇਆ ਧਰਮ ਦਾ ਮੂਲ ਹੈ ਜੀ, ਦਇਆਵਾਨ ਹੋ ਕੇ ਰਹਿੰਦੇ ਨੇ। ਆਓ ਗੁਰੂ ਅੱਗੇ ਅਰਦਾਸ ਕਰੀਏ, ਸੱਚੇ ਪਾਤਸ਼ਾਹ ਜੀਓ ਸਾਡੇ ਤੇ ਕਿਰਪਾ ਕਰੋ, ਸਾਡੇ ਤੇ ਬਖਸ਼ਿਸ਼ ਕਰੋ, ਇਹ ਨਾਮ ਦੀ ਦਾਤ ਸਾਡੀ ਝੋਲੀ ਪਾਓ, ਸਾਨੂੰ ਜਿਉਣਾ ਆ ਜਾਏ, ਸਾਨੂੰ ਮਰਨਾ ਆ ਜਾਏ। ਜਦੋਂ ਅਸੀਂ ਸੰਸਾਰ ਤੋਂ ਜਾਈਏ, ਲੋਕ ਸੁਖੀਏ ਪਰਲੋਕ ਸੁਹੇਲੇ ਹੋ ਕੇ ਜਾਈਏ। ਹੋਈਆਂ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।